ਕਿਵੇਂ ਮੈਂ ਕਿਵੇਂ ਸੁਸਤੀ ਨਹੀਂ ਆ ਸੋਚਦੀ ਪੁੱਤਾਂ ਆ ਵੀ ਤੂੰ ਮੇਰੇ ਬੈਠੇ ਬੈਠੇ ਕੋਈ ਵਿਆਹ ਕਰਾ ਲਾ ਮੈਂ ਪੋਤਾ ਪੋਤੀ ਦੇਖ ਲਾਂ ਪੁੱਤ ਤੂੰ ਤਾਂ ਦੇ ਕੰਮਾਂ ਚ ਉੱਜਾ ਪਿਆਂਗਾ ਉਹ ਮਾਂ ਕੋਈ ਨਾ ਕਰਵਾ ਲੂੰਗਾ ਫਤ ਫੇਰ ਕਦੋਂ ਕਰਵਾਵੇਂਗਾ ਉਹ ਮਾਂ ਤੇ ਨੂੰ ਪਤਾ ਥੋੜਾ ਕੰਮ ਕਰਦੇ ਸੈਟ ਹੋ ਜਾਣੇ ਬੇ ਪੁੱਤ ਮੈਨੂੰ ਟੈਨਸ਼ਨ ਰਹਿੰਦੀ ਆ ਬਾਲੀ ਜਿਆਦਾ ਉਹ ਮਾਂ ਜਿਆਦਾ ਨਾ ਟੈਨਸ਼ਨ ਕਰਿਆ ਕਰ ਮੈਂ ਕੋਈ ਪੋਤਾ ਪੋਤੀ ਦੇਖ ਲਾਂ ਪੁੱਤ ਮੈਂ ਕੋਈ ਕੋਈ ਨਾ ਮੈਂ ਦੇਖ ਲੇਗੀ ਕੋਈ ਨਾ ਕਦੋਂ ਠੀਕ ਹੈ ਕੋਈ ਗੱਲ ਨਹੀਂ ਮਾਂ ਤੈਨੂੰ ਪਤਾ ਆ ਹੁਣ ਤਾਂ ਕੁੜੀ ਵਿਆਹ ਕੇ ਹਟਿਆ ਕੋਈ ਨਾ ਪੁੱਤ ਜਿੱਥੇ ਤੇਰਾ ਬਾਪ ਤੁਰ ਗਿਆ ਕਿਤੇ ਮੈਂ ਨਾ ਤੁਰ ਜਾ ਮੈਂ ਤਾਂ ਸੱਚੀ ਬਹੁਤ ਮਾਂ ਗੱਲ ਨਾ ਕਰ ਪੁੱਤ ਮੈਂ ਨਹੀਂ ਬਾੜੀ ਟੈਨਸ਼ਨ ਆ ਆਇ ਨਾ ਟੈਨਸ਼ਨ ਕਰਿਆ ਕਰ ਕੋਈ ਨਾ ਜਿਹੜਾ ਕੁਝ ਹੋਣਾ ਨਾ ਉਹ ਆਪ ਹੀ ਹੋਣਾਗਾ ਐਵੇਂ ਨਾ ਟੈਨਸ਼ਨ ਲੈ ਕੇ ਥੋੜਾ ਕੁਝ ਬਣਦਾ ਹੁੰਦਾ ਚੱਲ ਤੇਰੇ ਸਿਰ ਤੇ ਤਾਂ ਮੈਂ ਕੋਈ ਅੱਦੇ ਟੈਨਸ਼ਨ ਨਾ ਪੁੱਤ ਬਸ ਕੋਈ ਨਾ ਤੈਨੂੰ ਪਤਾ ਜਦੋਂ ਕੰਮ ਕਰਦਾ ਸੈੱਟ ਹੋ ਗਏ ਨਾ ਮੇਰਾ ਮੈਂ ਆਪੀ ਵਿਆਹ ਕਰਵਾ ਲਊਗਾ ਚੰਗਾ ਪੁੱਤ ਚੰਗਾ ਹੁਣ ਨਹੀਂ ਟੈਨਸ਼ਨ ਲੈਂਦੀ ਪੁੱਤ ਮੈਂ ਫਿਰ ਜਦੋਂ ਤਾਈਂ ਕਹਤਾ ਉਹ ਬਸ ਤੈਨੂੰ ਪਤਾ ਆ ਅੱਜ ਦਾ 2 ਆ ਥੋੜੇ ਹੋਰ ਜਮੀਨ ਠੇਕੇ ਦੇ ਲੈ ਲਈ ਨਾ ਜਦੋਂ ਮੈਂ ਹਾਂ ਪਤਾ ਬੱਸ ਬਰਮਾ ਦੇ ਹੱਥ ਨੇ ਸੈਟੂ ਪੇ ਪੇਰਾ ਕਰਵਾਈ ਲੈ ਕਰਵਾਈ ਲੈ ਕੋਈ ਨਾ ਮੈਂ ਤੈਨੂੰ ਵੀ ਪੁੱਤ ਲਈ ਗਾਣੀ ਦਵਾਂਗੇ ਹਾਂ ਚੰਗਾ ਪੁੱਤ ਚੰਗਾ ਚੰਗਾ ਹੋਰ ਮੈਂ ਮੈਂ ਮਿੱਠਾ ਬਹੁਤ ਪਾਣ ਲੱਗ ਗਿਆ ਨਾ ਚਾਚਾ ਮੇਰਾ ਪੁੱਤ ਮਿੱਠਾ ਰਹੇ ਮੇਰੇ ਨਾਲ ਤਾਂ ਮਿੱਠਾ ਪਾਉਂਦੇ ਜਿਹੜੇ ਨੂਨ ਲਿਆਊਗਾ ਉਹਦੋਂ ਮਿੱਠੀ ਰਹੇ ਮੇਰੇ ਨਾਲ ਮਾਂ ਮੈਨੂੰ ਸੁਪਰ ਨਾਲ ਘੱਟ ਚਲ ਬੋਦ ਮਾਮਾ ਦਾ ਉੱਤੀ ਘਣਾ ਬਾਈ ਮੈਨੂੰ ਡੀ ਕਰਿਆਊਗਾ ਚੰਗਾ ਮਾ ਨਮਾ ਜਾਨਾ ਚੰਗਾ ਪੁੱਤ ਹਰਦੀਪ ਪੁੱਤ ਕੀ ਆ ਹੋਗਾ ਹਾਂ ਬੇਬੇ ਹੁਣ ਤੂੰ ਮੂੰਹ ਤੇ ਲੈ ਜਾ ਕਰੀ ਬੈਠਾ ਉਹਨੂੰ ਡੱਕਰ ਦਨ ਬੇਬੇ ਤੈਨੂੰ ਮੈਨ ਲੱਗਦਾ ਡੱਕਰਨ ਵਾਲਾ ਉਹਨੂੰ ਮੈਂ ਕੁਛ ਕਹਿਣਾ ਉਹਨੂੰ ਕਿਸੇ ਗੱਲ ਤੋਂ ਪੁੱਤ ਗਈ ਆ ਉਹ ਬੇਬੇ ਉਹਦਾ ਇੱਕ ਅੱਧੀ ਗੇਰ ਦੀ ਗੱਲ ਥੋੜੋ ਐ ਚਾਰ ਪੰਜ ਵਾਰ ਬੱਗੀ ਉਹ ਇਹ じゃ ਉਹਦਾ ਭਾਈ ਐ ਜਿਹੜਾ ਉਹਨੂੰ ਮੁਰਕੇ ਨਹੀਂ ਪੁੱਛਦਾ ਵੀ ਤੂੰ ਕੁੜੀਏ ਕਾਦੇ ਵਾਸਤੇ ਆਈ ਆ ਦੋ ਦਿਨ ਤਾਂ ਹੋਏ ਤੇ ਤੈਨੂੰ ਆਈ ਨੂੰ ਤੂੰ ਹੁਣ ਫੇਰ ਆ ਗਈ ਉਹ ਨਹੀਂ ਪੁੱਛਦਾ ਨੂੰ ਜਾਂ ਐ ਘਰ ਪਾਈ ਮੈਨੂੰ ਨਹੀਂ ਪਤਾ ਮੈਨੂੰ ਲਿਆ ਜਾ ਕੇ ਮੇਰੇ ਗੋਡਿਆਂ ਨਾਲ ਮੈਥੋਂ ਨਹੀਂ ਕੁਝ ਮੰਗਦਾ ਹਾਂ ਬੇਬੇ ਉਹਨਾਂ ਨੂੰ ਕਿਹੜਾ ਦੀਦਾ ਨਹੀਂ ਹੈਗਾ ਹੈ ਬੀਹੇ ਤੀਜੇ ਦਿਨ ਰੁੱਸ ਕੇ ਆ ਜਾਂਦੀ ਆ ਭਾਈ ਨੂੰ ਮਾਂ ਨੂੰ ਉਹਨਾਂ ਦਾ ਕਿਸੇ ਦਾ ਇੱਕ ਵੀ ਫੋਨ ਆਇਆ ਤੁਹਾਨੂੰ ਬੀਹੇ ਰੁੱਸ ਰੁੱਸ ਕੇ ਕਿਉਂ ਆਉਂਦੀ ਆ ਜਦ ਵੀ ਜਾਂਣਾ ਮੇਰੇ 'ਚ ਗਲਤੀ ਨਹੀਂ ਕਰਦੇ ਨਾਲੇ ਜਦੋਂ ਆਪਾਂ ਰਿਸ਼ਤਾ ਲੇਤਾ ਸੀ ਇਹ ਗੱਲ ਹੋਈ ਸੀ ਵੀ ਕੁੜੀ ਘਰ ਦਾ ਕੰਮ ਕਰੋ ਹੈਂ ਵੀ ਮਾਂ ਨੂੰ ਜਲ ਕਰ ਕੁਛ ਕਰਦੀ ਆ ਉਹ ਬਸ ਉਹਦੇ ਕੋਲ ਹੋਰ ਕੋਈ ਕੰਮ ਨਹੀਂ ਇਥੋਂ ਬਹਾਨਾ ਬਣ ਕੇ ਉਥੇ ਲੜਪਟ ਸੁਗ ਜਾਂਦੀ ਆ ਤੇ ਦੂਸਰ ਆਪਣੇ ਤੇ ਲਾਉਂਦੀ ਆ ਜਾ ਕੇ ਉਹ ਗੱਲ ਵੀ ਕਰਦੀ ਆ ਉਹ ਜਿਹੜੀ ਕਦੇ ਆਪ ਕਦੇ ਕਹੀ ਵੀ ਨਹੀਂ ਹੁੰਦੀ ਦੱਸ ਹੁਣ ਇਹ ਚਾ ਮੇਰਾ ਕੀ ਕਸੂਰ ਹੈ ਇੱਕ ਵਾਰ ਤਾਂ ਦੱਸ ਦੇ ਮੈਂ ਇਹਨੂੰ ਕੁਝ ਕਹਿ ਸਕਾਂ ਨਾ ਉੱਚ ਨਹੀਂ ਮੈਂ ਬਹੁਤ ਸਾਰਾ ਮੈਂ ਤਾਂ ਨਾਲੇ ਆਪਦੇ ਕੰਮਾਂ ਚ ਨਹੀਂ ਬੇਲ ਮਿਲਦੀ ਭਲਾ ਮਾਂ ਨੂੰ ਕੀ ਕਹਿਣਾ ਨਾਲੇ ਮੈਂ ਤੇਰੇ ਕਹੇ ਤਾਂ ਹਰ ਵਾਰ ਮੈਂ ਜਾਂਦਾ ਉਹਨਾਂ ਨੇ ਇੱਕ ਵਾਰ ਵੀ ਫੋਨ ਕਰਿਆ ਆਪਾਂ ਨੂੰ ਬੀ ਕੁੜੀ ਐਥੇ ਕਿਉਂ ਆਈ ਐ ਤੇਰੇ ਕਹਿੰਦੇ ਮੈਂ ਥੱਲੇ ਲੱਗ ਗਿਆ ਉਹਨਾਂ ਦੇ ਆਖਰ ਨੂੰ ਉਹਨਾਂ ਦੇ ਘਰ ਦਾ ਪਰੌਣਾ ਇੱਕ ਵਾਰ ਵੀ ਨਹੀਂ ਪੁੱਛੇ ਉਹਨਾਂ ਨੇ ਮੈਂ ਨਹੀਂ ਜਾਂਦਾ ਲੈਣ ਲੁਣ ਨਾਲੇ ਜਿਹੜਾ ਕੋਸੂ ਦੇਖੀ ਜੋ ਜਿਹੜਾ ਕੋਸ ਹਣਾ ਤੇਰੇ ਕਰਕੇ ਹਰ ਵਾਰ ਮੈਨੂੰ ਨਿਮਣਾ ਪੈਂਦਾ ਫੇਰ ਕਿਹੜਾ ਆਪਣੀ ਇੱਜ਼ਤ ਘਟਦੀ ਐ ਲਿਆ ਜਾ ਕੇ ਆਪਣੇ ਘਰ ਦੀ ਨੂਤੀ ਐ ਮੇਰੇ ਤੋਂ ਚਾਹੇ ਤੂੰ ਇੱਕ ਵਾਰ ਕਹ ਲੈ ਜਾਂ ਚਾਹੇ 100 ਵਾਰ ਤੇਰੇ ਕਰਕੇ ਮੈਨੂੰ ਉਹਨਾਂ ਕੇ ਨਿਮਣਾ ਪੈਂਦਾ ਉਹਨਾਂ ਨੂੰ ਦਿਦਾ ਹੈਗਾ ਵੀ ਕੀ ਚ ਕਸੂਰ ਆ ਜੀ ਸਾਡੇ ਪਰੌਣੇ ਚ ਕਸੂਰ ਤੇਰੇ ਕਰਕੇ ਉੱਥੇ ਮੈਨੂੰ ਹਰ ਵਾਰ ਬੇਚਤ ਹੋਣਾ ਪੈਂਦਾ ਉਹਨਾਂ ਨੇ ਨਹੀਂ ਦਾ ਇੱਕ ਵਾਰ ਵੀ ਉਹਨਾਂ ਨੇ ਫੋਨ ਕਰਕੇ ਪੁੱਛਿਆ ਵੀ ਸਾਡੀ ਕੁੜੀ ਕਿਉਂ ਆਈ ਐ ਅੱਗੇ ਕਿਉਂ ਨਹੀਂ ਆਈ ਹਰ ਵਾਰ ਮੇਰੇ ਚ ਗਲਤੀ ਕਰਦੇ ਨੇ ਉਹ ਵੀ ਪਰੌਣਾ ਗਲਤ ਆ ਪਰੌਣਾ ਗਲਤ ਆ ਉਹਨਾਂ ਨੇ ਇੱਕ ਵਾਰ ਵੀ ਆਪਾਂ ਨੂੰ ਕਦੇ ਪੁੱਛਿਆ ਮੈਂ ਆਕਾ ਗਿਆ ਹੈ ਜੀ ਸੱਪੇ ਤੋਂ ਰੋਜ਼ ਰੋਜ਼ ਨੂੰ ਹਰ ਵਾਰ ਮੋਂਥੇ ਬੇਚਦੋ ਕੇ ਆਏ ਨਾ ਉਹਨਾਂ ਨੇ ਇੱਕ ਵਾਰ ਵੀ ਆਪਣੀ ਕੁੜੀ ਨੂੰ ਤੇ ਮੈਨੂੰ ਬਿਠਾ ਕੇ ਪੁੱਛਿਆ ਇਹਨਾਂ ਨੇ ਵੀ ਕੀ ਚ ਕਸੂਰ ਆ ਹੁਣ ਮੈਂ ਤਾਂ ਕਹਣਾ ਵੀ ਸਾਹਮਣੇ ਬਿਠਾ ਕੇ ਪੁੱਛਣਾ ਇੱਕ ਵਾਰ ਵੀ ਨਹੀਂ ਪੁੱਛਿਆ ਉਹਨਾਂ ਨੇ ਹਰ ਵਾਰ ਮੇਰੇ 'ਚ ਗਲਤੀ ਘੜਦੇ ਨੇ ਬੇਬੇ ਜੇ ਉਹ ਇਹੋ ਜਿਹੀ ਗੱਲਾਂ ਪਿਠਾ ਕੇ ਪੁੱਛਦੇ ਅੱਜ ਆਹ ਦਿਨ ਉਹਨਾਂ ਨਾਲ ਦੇਖਣੇ ਪੈਂਦੇ ਨੇ ਆਪਾਂ ਨੂੰ ਹਰ ਵਾਰ ਮੇਰੀ 'ਚ ਗਲਤੀ ਘੜਦੇ ਨੇ ਨਾਲੇ ਐਂ ਦੱਸ ਕਦੇ ਉਹਨੂੰ ਕਦੇ ਆਪਾਂ ਕੰਮ ਨੂੰ ਕਹਿੰਦੇ ਆ ਫालतू ਆਪਾਂ ਆਪ ਕਰਦੇ ਆ ਘਰ ਦਾ ਸਮਾਨ ਜਿਹੜਾ ਹੁੰਦਾ ਕੋਈ ਹਰ ਚੀਜ਼ ਲੈ ਕੇ ਦਿੰਦੇ ਆ ਕਦੇ ਆਪਾਂ ਆਖਿਆ ਨੂੰ ਕਦੇ ਬਾਦਮੀ ਘਟਮੀ ਗੱਲ ਆਖਿਆ ਨਾਲੇ ਐ ਨਹੀਂ ਪਤਾ ਆਪਣੇ ਜਾ ਕੇ ਉੱਥੇ ਕੀ ਕੀ ਗੱਲਾਂ ਬਣਾਉਂਦੀ ਹੋ ਬਾਦੂ ਦੂਸਣ ਲਾਉਂਦੀ ਹੋ ਆਪਣੇ ਤੇ ਨਾਲੇ ਉਹ ਗੱਲਾਂ ਵੀ ਕਹਿੰਦੇ ਉਹ ਜਿਹੜੀ ਆਪਾਂ ਅੱਜ ਤੱਕ ਕਿਤੇ ਕਹੀਆਂ ਵੀ ਨਹੀਂ ਫਿਰ ਵੀ ਮੈਂ ਨੀਮਾ ਹੋ ਕੇ ਕਿੰਨੇ ਵਾਰ ਅੱਗੇ ਪੱਗਿਆ ਮੈਂ ਨਹੀਂ ਜਾਂਦਾ ਉੱਥੇ ਪਹਿਲਾਂ ਵੀ ਮੈਂ ਤਨੂੰ ਦੋ ਰੋਟੀਆਂ ਲਾ ਕੇ ਖਾਂਦਾ ਸੀ ਹੁਣ ਹੋਰ ਖਵਾ ਦੂੰਗਾ ਉਹਨਾਂ ਨੇ ਇੱਕ ਵਾਰ ਵੀ ਆਪਾਂ ਨੂੰ ਪੁੱਛਿਆ ਫੋਨ ਕਰਕੇ ਕਿ ਸਾਡੀ ਕੁੜੀ ਦਾ ਘਰ ਟੁੱਟ ਰਿਹਾ ਹੈ ਉਹਦੇ ਨੇ ਇੱਕ ਵਾਰ ਫੋਨ ਕਰਕੇ ਪੁੱਛਿਆ ਆਪਾਂ ਨੂੰ ਮੈਨੂੰ ਨੇ ਇਹ ਜਿਹੇ ਰਸਤੇ ਰਸਤੇ ਦੀ ਲੋੜ ਹੈਗੀ ਟੋਲੇ ਦੀ ਜੋ ਕੋ ਸੌਣਾ ਹੋ ਜੂ ਲੈ ਆਬੇ ਠੀਏ ਵੀ ਬੀਦਾਂ। ਆ ਗਮਚਾ ਹੀ ਜਾਂਦੀ ਏ। ਮਾਰਲਾ ਮਾਰਲਾ ਪੁੱਕਾ ਮਾਂ ਮਾਂ ਤਾਂ ਆ ਗਮ ਮਚਾਂਦੀ ਅੱਜ। ਸਸਰੀ ਕਾਲ ਮਾਂ ਸਸਰੀ ਕਾਲ ਪੁੱਤਾ ਠੀਕ ਹੈ ਹਾਂ ਤੁਸੀਂ ਬਹੁਤ ਤੋ ਠੀਕ ਹੈ। ਹਾਂ ਮਾਂ ਵਧੀਆ ਠੀਕ ਹੈ। ਹੋਰ ਤੇਰਾ ਬਾਲ ਬੱਚਾ ਠੀਕ ਹੈ। ਹਾਂ ਮਾਂ ਵਧੀਆ ਵਧੀਆ ਮਾਂ ਤੂੰ ਦੱਸ। ਹੋਰ ਤੂੰ ਕੱਲੀ ਕਿਉਂ ਆਈ ਆ ਪੁੱਤਾ? ਪਰੌਣਾ ਨਹੀਂ ਆਇਆ ਨਾਲ। ਮਾਂ ਮੇਰਾ ਜੀ ਕਰ ਆਇਆ ਉਹਦੇ ਤਾਂ ਕੰਮ ਹੀ ਨਹੀਂ ਮੁੱਕਦੇ। ਜਦੋਂ ਕਿਤੇ ਜਾਣਾ ਹੁੰਦਾ ਨਾ ਮਾਂ। ਉਹਦੀ ਕਹਿੰਦੇ ਨੇ ਸਾਡੇ ਤਾਂ ਕੰਮ ਨੇ ਸੜ ਤਾਂ ਕੰਮ ਇਹਨੂੰ ਤਾਂ ਕੰਮ ਹੀ ਨਹੀਂ ਮੁੱਕਦੇ ਮਾਂ। ਮੇਰੀ ਸਾਸਾ ਓ ਮਾਂ ਸਾਰਾ ਦਿਨ ਉਤ ਚਲੂਤੇ ਲਾਂਦੀ ਰਹਿੰਦੀ ਐ। ਉਹ ਨਹੀਂ ਸਾਨੂੰ ਦੋਏ ਜੀਆਂ ਨੂੰ ਤੋੜ ਕੇ ਕਿੱਥੇ ਰਾਜੀ ਹੈਗੀ। ਦੱਸ ਹਜੇ ਤੱਕ ਕਿੱਤੇ ਗੋਡੇ ਚੱਲਦੇ ਨੇ ਮਾਂ ਹਜੇ ਕਿਹੜਾ ਹਮੰਝੇ ਤੇ ਬੈਠੀ ਆ ਮਾੜਾ ਮੋਟਾ ਆਪ ਵੀ ਕਰ ਲੈ ਜੇ ਅਸੀਂ ਕਿਤੇ ਬਾਹਰ ਅੰਦਰ ਆ ਗਏ। ਜਮਾ ਨਹੀਂ ਮਾਂ ਕੰਮ ਕਰਦੀ ਨਾ ਸਾਨੂੰ ਦੋਨੇ ਜੀਆਂ ਨੂੰ ਝੜਦੀ ਆ ਨਾ ਜਾਣ ਦਿੰਦੀ ਆ। ਹੁਣ ਦੱਸ ਮਾਂ ਮੈਂ ਕੀ ਕਰਾਂ ਫਿਰ ਮੇਰਾ ਤਾਂ ਭਾਈ ਜੀ ਕਰਿਆ ਮੈਂ ਤਾਂ ਕੱਲੀ ਹੋ ਆ ਗਈ। ਮੈਂ ਕਿਹਾ ਮੈਂ ਤਾਂ ਮਿਲ ਕੇ ਆਨੀਆ ਮੇਰੇ ਤਾਂ ਜੀ ਕਰਦਾ ਸੀ ਬੀਬੀ ਨੂੰ ਮਿਲਣ ਨੂੰ। ਹੁਣ ਥੋੜਾ ਤਾਂ ਮਾਂ ਜੀ ਨਹੀਂ ਕਰਦਾ ਤੁਸੀਂ ਤਾਂ ਆਉਂਦੇ ਨਹੀਂ। ਹੁਣ ਮੇਰਾ ਤਾਂ ਜੀ ਕਰਦਾ ਐ ਤੁਹਾਨੂੰ ਮਿਲਣ ਨੂੰ। ਨਾ ਵੀਰਾ ਆਉਂਦਾ ਜਦੋਂ ਵਿਆਹ ਗਿਆ ਫਿਰ ਤਾਂ ਕੀ ਆਉਣਾ ਹੁਣ ਹੀ ਨਹੀਂ ਆਉਂਦਾ ਉਹ ਤਾਂ ਮੇਰੇ ਲੈ ਪੁੱਤ ਤੂੰ ਇਕੱਲੀ ਨਾ ਆਇਆ ਕਰ ਨਾਲ ਪਰੋਣੇ ਦੇ ਆਇਆ ਕਰ ਤੂੰ ਐ ਤੂੰ ਇਕੱਲੀ ਸੋਹਣੀ ਨਹੀਂ ਲੱਗਦੀ ਹੋਰ ਉਹਦੇ ਨਾਲ ਹੀ ਜੱਛਦੀਆਂ ਪੁੱਤ ਤੂੰ ਹੋਰ ਮਾਂ ਲੈ ਕੇ ਨਹੀਂ ਆਉਂਦਾ ਮੈਂ ਕਿਵੇਂ ਆਵਾਂ ਨਹੀਂ ਲੈ ਕੇ ਆਉਂਦਾ ਨਾ ਆਵੇ ਮੈਂ ਤਾਂ ਲੈ ਕੇ ਕਰਾਇਮ ਆ ਆਪੇ ਭੱਜਿਆ ਨਹੀਂ ਆ ਤੇਰੇ ਸੱਸ ਬਥੇਰੀ ਚੰਗੀ ਆ ਪਤਾ ਸਾਨੂੰ ਤਾਂ ਵਿਚਾਰੀ ਨੇ ਕਦੇ ਨਹੀਂ ਹੋ ਬੋਲੇ ਬਹੁਤ ਚੰਗੀ ਆ ਪੁੱਤ ਲਾ ਲ ਤੈਨੂੰ ਲੱਗਦੀ ਮਾਂ ਮੇਰੀ ਸੱਸ ਕੋਣ ਕਹਦਾ ਮੇਰੀ ਮਾਂ ਸੱਸ ਚੰਗੀ ਆ ਮਾਂ ਮੇਰੀ ਸੱਸ ਦਾ ਜਲਾਦਣ ਆ ਜਲਾਦਣ ਨਾ ਪੁੱਤਾਂ ਉਹਨੇ ਤਾਂ ਵਿਆਹੇ ਤੋੜ ਲਈ ਸੀ ਮੈਂ ਤੋੜਦੀ ਜਲਾਦੀਆਂ ਦੇ ਵਿਆਹ ਸੀ ਮੈਂ ਨਾ ਤਾਂ ਮੈਨੂੰ ਪਰੌਣਾ ਹੀ ਚੱਜਾ ਦਾ ਮਿਲਿਆ ਨਾ ਮੈਨੂੰ ਸੱਸ ਚੱਜੇ ਦੀ ਮਿਲੀ ਆ ਮਾ ਉਹ ਤਾਂ ਦੇਖਿਆ ਤਾਂ ਚੱਜੇ ਦੇ ਤੇ ਹੁਣ ਸਾਨੂੰ ਕੀ ਪਤਾ ਮੇਰੀ ਤਮਾਸ ਨੇ ਜ਼ਿੰਦਗੀ ਖਰਾਬ ਕਰਤੀ ਜੇ ਕੀ ਹੋਗਾ ਸੀ ਮੈਂ ਮਾੜੀ ਜੀ ਵੱਡੀ ਉਮਰ ਦੀ ਹੋ ਗਈ ਸੀ ਤੇਰਾ ਵਿਆਹ ਨਹੀਂ ਹੁੰਦਾ ਤੇਰਾ ਵਿਆਹ ਨਹੀਂ ਹੁੰਦਾ ਮਾਂ ਨਾਲੇ ਮੈਂ ਤੈਨੂੰ ਕੀ ਦੱਸਾਂ ਐਡੀ ਉਮਰ ਦਾ ਜਿਹਦੇ ਮੈਂ ਲੜ ਲਾਤੀ ਚਲ ਗੁਣੀ ਤੇ ਗਿਆਨੀ ਤੇ ਪੱਤਾ ਵਧੀਆ ਸੀਗਾ ਸਿਤਾਏ ਦੇ ਕਿੱਥੇ ਅਸੀਂ ਮਾਂ ਗਿਆਨੀ ਤੇ ਨਹੀਂ ਮੈਨੂੰ ਨੂੰ ਠੀਕ ਲੱਗਦਾ ਮਾਂ ਜਦੋਂ ਮੈਨੂੰ ਤੰਗ ਕਰਦਾ ਮੇਰੇ ਨਾਲ ਕਿਤੇ ਜਾਂਦਾ ਨਹੀਂ ਆਉਂਦਾ ਨਹੀਂ ਮਾਂ ਮੈਂ ਕੀ ਕਰਨਾ ਮਾਂ ਉੱਤੋਂ ਮੇਰੇ ਸੱਸ ਐਨੀ ਜਲਾਦੜਾ ਕਹਿ ਦਾਂਗੇ ਪੱਤਾ ਕੋਈ ਨਾ ਸਾਰਾ ਦਿਨ ਮਾਂ ਚੁਗਲੀਆਂ ਕਰਦੀ ਮੇਰੀ ਸੱਸ ਸਾਰਾ ਦਿਨ ਮਾਂ ਚੁਗਲੀਆਂ ਐਨੀਆਂ ਕਰਦੀ ਮੇਰੀ ਸੱਸ ਉਹ ਨੂੰ ਮੇਰੇ ਨਾਲ ਆਪ ਹੀ ਨਹੀਂ ਆਉਣ ਦਿੰਦੀ ਮਾਂ ਸਾਨੂੰ ਜਰਦੀ ਨਹੀਂ ਦੋਨੇ ਜੀਆਂ ਨੂੰ ਮਾਂ ਚਲ ਉਹਨੂੰ ਤਾਂ ਕਹਿ ਦਾਂਗੇ ਪੱਥ ਬੁੜੀਆਂ ਦਾ ਮੈਨੂੰ ਨਹੀਂ ਪਤਾ ਮੈਂ ਤਾਂ ਦੱਸਿਆ ਨਹੀਂ ਦਿਮਾਗ ਸੋ ਨੂੰ ਅੱਜ ਦੱਸ ਰਹੀ ਆ ਮੈਂ ਤਾਂ ਵੀਰੇ ਨਾਲ ਵੀ ਗੱਲ ਕਰੂੰਗੀ ਵੀ ਮੇਰਾ ਐਡੀ ਉਮਰ ਦੇ ਨਾਲ ਕਿਉਂ ਵਿਆਹ ਕਰਤਾ ਨਾ ਫਿਰ ਹੁਣ ਕੀ ਬਣਦਾ ਜਦੋਂ ਮੇਰਾ ਕੋਈ ਸ਼ੌਕ ਹੀ ਨਹੀਂ ਪੂਰਾ ਹੁੰਦਾ ਕਹੋਗੇ ਜਦੋਂ ਖੇਤੋਂ ਆ ਗਿਆ ਵੀ ਭਾਈ ਇੱਥੇ ਗੁੱਸੇ ਹੁੰਦੀ ਤੇ ਜ਼ਰੂਰ ਮਿਲ ਕੇ ਆ ਤੂੰ ਜਾ ਕੇ ਕਾਹ ਨੂੰ ਮਿਲਦੇ ਹੋ ਤੁਸੀਂ ਮੈਨੂੰ ਤੁਸੀਂ ਤਾਂ ਡੋਬਣਾ ਸੀ ਮੈਨੂੰ ਦੋ ਬਤਾ ਹੁਣ ਕੀ ਬਣਦਾ ਹੁਣ ਤਾਂ ਜਿਹੜਾ ਕੰਡੇ ਬੀਜ ਨੇ ਤੇ ਬੀਜ ਤੇ ਹੁਣ ਨਾ ਮਾਂ ਭੱਜਣ ਜੋਗੀ ਆ ਨਾ ਮੈਂ ਤਲਾਕ ਲੈਣ ਜੋਗੀ ਆ ਦੱਸ ਹੁਣ ਕੀ ਕਰੀਏ ਰੱਬ ਐਡਾ ਬੁੜਾ ਖੁੰਡ ਮਾਰਿਆ ਮੇਰੇ ਮੱਥੇ ਬੁੜਾ ਤਾਂ ਖਾ ਨੂੰ ਤੇ ਪੱਤਾ ਦੇਖਿਆ ਤਾਂ ਹੁਣ ਗੱਭਰੂ ਜਵਾਨੀ ਸੀ ਕਿੱਥੇ ਸੀ ਮਾਂ ਗੱਭਰੂ ਜਵਾਨ ਉਹ ਦਾੜੀ ਚ ਰੱਖ ਕੇ ਆਏ ਹੋ ਗਿਆ ਮੈਂ ਤਾਂ ਮੀਨੀ ਮਾਂ ਪਸੰਦ ਕਰਦੀ ਸੀ ਮੈਂ ਤਾਂ ਇੱਕ ਤੁਹਾਡੀ ਇੱਜ਼ਤ ਦੇ ਮਾਰਿਆ ਨੇ ਉਹਨੂੰ ਪਸੰਦ ਕਰ ਲਿਆ ਚਲ ਹੁਣ ਵੀ ਸਾਡੀ ਇੱਜ਼ਤ ਰੱਖੀ ਪੱਤ ਤੂੰ ਸਿਆਣੀ ਬਣ ਕੇ ਰਹੀ ਰਹੀ ਤਾਂ ਜਾਣੀ ਆ ਮਾਂ ਪਰ ਮੈਨੂੰ ਮਿਲਣ ਨ ਵੀ ਆਦੇ ਨਾ ਵੀਰਾਂ ਆਉਂਦੇ ਨਾ ਤੁਸੀਂ ਆਉਨੇ ਹੋ ਮੈਂ ਕੀ ਕਰਨਾ ਉੱਥੇ ਰਹਿ ਕੇ ਫਿਰ ਹਾਂ ਹੁਣ ਪੁੱਤ ਤਿਹਾਰ ਜਿੱਤੇ ਗੇ ਮਾ ਤੂੰ ਆਣੇ ਕਰਕੇ ਨਹੀਂ ਆਇਆ ਗਿਆ ਸਤਹੁਣ ਮੈਂ ਜਰੂਰ ਭੇਜੂੰਗੀ ਉਹਨੂੰ ਕਹੂੰਗੀ ਵੀ ਭਾਈ ਤੂੰ ਭੈਣ ਨੂੰ ਮਿਲ ਕੇ ਆ ਜਰੂਰ ਮਿਲ ਕੇ ਇੱਕ ਮਾਂ ਮੇਰੀ ਸੱਸ ਵੀ ਨਹੀਂ ਕਦਰ ਕਰਦੀ ਜਿਵੇਂ ਉਹਦਾ ਪੁੱਤ ਨਹੀਂ ਸੋਹਣਾ ਉਹਨੂੰ ਆਏ ਨਹੀਂ ਹੈਗਾ ਮੇਰੀ ਨੂੰਹ ਐਨੇ ਸੋਹਣੇ ਆ ਕੋਈ ਨਹੀਂ ਕਦਰ ਕਰਦਾ ਮਾਂ ਲੈ ਪਤਾ ਮੈਂ ਤਾਂ ਗੱਲਾਂ ਗੱਲਾਂ ਚ ਭੁੱਲ ਗਈ ਮੈਂ ਤਾਂ ਚਾਹ ਬਣਾਉਣੀ ਤੇ ਤੈਨੂੰ ਚੱਲ ਬਣਾ ਲੈ ਮਾਂ ਫਿਰ ਹੋ ਬੱਲੇ ਸੱਸੀ ਆਪਨ ਮੇਰਾ ਭਾਈ ਆ ਗਿਆ ਸਾਸਰੀ ਕਾਲ ਵੀ ਹਾਂ ਵੀਰੇ ਠੀਕੋ ਠੀਕ ਆ ਠੀਕ ਆ ਅੱਛਾ ਵੀਰੇ ਕਿਵੇਂ ਕੰਮਕਾਰ ਵਧੀਆ ਚੱਲਦਾ ਕੰਮਕਾਰ ਵਧੀਆ ਬਸ ਪਣੇ ਅੱਛਾ ਬਾਈ ਹੋਰ ਤੇਰੀ ਸਿਹਤ ਹਾਂ ਸਿਹਤ ਵਧੀਆ ਕਿਵੇਂ ਕੱਲੀ ਆ ਗਈ ਪਣੇ ਨਾ ਫੋਨ ਹੋਰ ਤੁਸੀਂ ਤਾਂ ਨਹੀਂ ਆਉਂਦੇ ਫਿਰ ਮੇਰਾ ਤਾਂ ਜੀ ਕਰਿਆ ਮਿਲਣ ਨੂੰ ਕੱਲਾ ਕੱਲਾ ਮੇਰੇ ਭਾਈ ਐ ਤੂੰ ਤਾਂ ਵੀਰੇ ਆਉਂਦਾ ਨਹੀਂ ਹੁਣ ਮੇਰਾ ਤਾਂ ਜੀ ਕਰਦੇ ਸੀ ਮੈਨੂੰ ਤੇਰਾ ਘਰ ਆ ਬਈ ਜਦੋਂ ਮਰਜੀ ਆ ਕਿਉਂ ਮਾ ਹਾਂ ਹਾਂ ਮੇਰਾ ਘਰ ਤਾਂ ਹੈਗਾ ਵਿਆਹ ਕਰਾ ਕੇ ਤਾਂ ਤੂੰ ਜਮੀਨ ਹੀ ਆਉਣਾ ਤੂੰ ਤਾਂ ਹੁਣ ਇਹ ਭੈਣ ਨੂੰ ਭੁੱਲ ਗਿਆ ਮੈਂ ਉਹਨਾਂ ਭਾਈਆਂ ਵਰਗਾ ਨਹੀਂ ਹੈਗਾ ਜਿਹੜਾ ਵਿਆਹ ਕਰਾ ਕੇ ਬਦਲ ਜਾਊਗਾ ਆਹੋ ਮਾਂ ਕਿਹੜਾ ਕਹੂਗੀ ਮਾਂ ਵੀ ਹਾਂ ਕਹਿੰਦੇ ਤੇਰੀ ਹਾਂ ਚ ਦੇਖ ਲਾ ਮਾਂ ਮਾਂ ਤਾਂ ਮੈਨੂੰ ਅੱਜੀ ਕਹ ਰਹੀ ਸੀ ਕਿ ਭਾਈ ਵਿਆਹ ਕਰਵਾ ਲੈ ਜਿਉਂਦੇ ਜਿਮੀਂ ਤੇ ਬੈਠੇ ਬੈਠੇ ਹੋਰ ਕਰਾ ਲਾ ਬਾਈ ਤੂੰ ਤਾਂ ਪਿਆ ਮੈਂ ਵੀ ਪਾਪੀ ਦੇਖ ਲੂੰਗੀ ਬਸ ਸੱਤ ਬੰਨੇ ਬਾਈ ਨਾ ਨਾ ਬਾਈ ਵਿਆਹ ਤਾਂ ਕਰਾਉਣਾ ਪਊਗਾ ਆਪਾਂ ਦੋਨੇ ਭੈਣ ਭਾਈ ਤਾਂ ਹੈਗੇ ਆ ਆਪਾਂ ਨੇ ਕੋਈ ਨਾ ਸੈੱਟ ਹੋ ਜਣੇ ਕੰਮ ਕਰ ਫਿਰ ਕਰਵਾ ਲੂੰ ਵਿਆਹ ਤੇ ਨਾਲੇ ਮੈਨੂੰ ਦੱਸ ਬਾਈ ਕਿੱਥੇ ਆ ਬਾਈ ਬੂਈ ਨੋ ਨਹੀਂ ਬਾਈ ਮੈਂ ਲੈ ਕੇ ਆਈ ਮੈਂ ਤਾਂ ਆਪੇ ਆਈਆਂ ਗੱਲ ਲਈ ਕਿਉਂ ਮੈਂ ਕੀ ਪਤਾ ਹੁਣ ਪਾਏਗਾ ਕੀ ਉਹ ਵੀਰੇ ਮੇਰੇ ਨਾਲ ਕਿੱਥੇ ਦੁਰਦਾ ਕਿਉਂ ਕਿਤੇ ਨੂੰ ਦੁਰਦਾ ਵੀਰੇ ਮੇਰੇ ਨਾਲ ਲੈ ਉਹ ਤਾਂ ਵਿਚਾਰਾ ਇੰਨਾ ਨਰਮ ਗਾ ਤੁਹਾਨੂੰ ਲੱਗਦਾ ਵੀਰੇ ਨਰਮ ਮਜਾਕ ਕਰਦੇ ਕਿ ਉਹੀ ਕਹਿ ਰਹੀ ਹੈ ਨਾ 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 ਮਜਾਕ ਨਹੀਂ ਕਰਦੀ ਮੈਂ ਤਾਂ ਕੱਲੀ ਆਈਆਂ ਕਿਉਂ ਮੈਨੂੰ ਲੈ ਕੇ ਨਹੀਂ ਆਂਦਾ ਵੀਰੇ ਤੁਸੀਂ ਤਾਂ ਮੈਨੂੰ ਘਰੋਂ ਕੱਢਣਾ ਸੀ ਕੱਢਤਾ ਆ ਕਿਹੋ ਜਿਹੀ ਗੱਲਾਂ ਕਰੀ ਜੰਨੀਆਂ ਹੋਰ ਕੀ ਆ ਵੀਰੇ ਚਾਜ ਦਾ ਪਰੌਣਾ ਨਹੀਂ ਲੱਭਿਆ ਸੱਸ ਤਾਂ ਮੇਰੀ ਭੂਤਨੀ ਆ ਐਨਾ ਕਲੇਸ਼ ਕਰਦੇ ਆ ਵੀਰੇ ਮੇਰੇ ਨਾਲ ਉੱਪਣੇ ਆ ਕਿਹੋ ਜਿਹੀ ਗੱਲਾਂ ਕਰੀ ਜੰਨੀਆਂ ਹੈ ਤੇਰੀ ਸੱਸ ਤਾਂ ਵਿਚਾਰੀ ਇੰਨੀ ਨਰਮਾ ਤੇ ਪਰੌਣਾ ਇੰਨਾ ਨਰਮਾ ਉਹ ਤਾਂ ਵਿਚਾਰੇ ਉਹੀ ਨਹੀਂ ਬੋਲਦੇਗੇ ਮੈਨੂੰ ਨਹੀਂ ਲੱਗਦਾ ਵੀ ਤੈਨੂੰ ਇਹ ਸਭ ਕੁਝ ਕਹਿੰਦੇ ਹੋਣਗੇ ਉਹ ਤਾਂ ਇੰਨੇ ਨਰਮ ਨੇ ਵਿਚਾਰੇ ਪੁੱਜ ਕੇ ਤੋਨੂ ਲੱਗਦੇ ਨੇ ਵੀਰੇ ਨਰਮ ਕੋਈ ਚੰਗੇ ਨਹੀਂ ਹੈਗੇ ਨਾ ਮੇਰੇ ਸੱਸ ਚੰਗੀ ਆ ਨਾ ਮੇਰਾ ਪਰੌਣਾ ਚੰਗਾ ਤੋਨੇ ਤਾਂ ਮੈਨੂੰ ਡੋਬਣਾ ਸੀ ਵੀਰੇ ਡੋਬਤਾ ਨਾ ਤੁਸੀਂ ਐਮੋ ਨਾ ਜਾਮੋ ਹੁਣ ਕਿਹੜਾ ਤੁਸੀਂ ਆਨੇ ਹੋ ਵੀਰੇ ਮੇਰੇ ਕੋਲੇ ਗੇੜਾ ਮਾਰਦੇ ਹੋ ਕਦੇ ਵੀ ਮੇਰੀ ਭੈਣ ਐਨੀ ਦੁਖੀ ਆ ਕਦੇ ਨਹੀਂ ਗੇੜਾ ਮਾਰਦਾ ਵੀਰੇ ਤੂੰ ਵਿਆਹ ਕਰਾ ਕੇ ਤਾਂ ਜਮਾ ਨਹੀਂ ਆਂਦਾ ਤੂੰ ਤਾਂ ਹੁਣ ਹੀ ਨਹੀਂ ਆਉਂਦਾ ਵੀਰੇ ਨਾ ਬੀਬੀ ਆਉਂਦੀ ਐ ਮੈਂ ਨਹੀਂ ਵੀਰੇ ਉੱਥੇ ਜਾਂਦੀ ਜੇ ਤੁਸੀਂ ਨਾ ਆਉਂਦੇ ਰਹੇ ਮੇਰੇ ਨਾਲ ਮੈਂ ਤਾਂ ਜਾਂਦੀ ਨਹੀਂ ਉੱਥੇ ਵੀਰੇ ਮੈਨੂੰ ਤਾਂ ਨਾ ਵੀਰੇ ਪਰੌਣਾ ਪਸੰਦ ਆ ਮੈਨੂੰ ਨਹੀਂ ਲੱਗਦਾ ਹੈਗਾ ਤੂੰ ਤਾਂ ਝੂਠ ਬੋਲਦੀ ਹੈਂ ਝੂਠ ਕਿਉਂ ਬੋਲਦੀਆਂ ਵੀਰੇ ਸੱਚ ਬੋਲਦੀਆਂ ਤੁਸੀਂ ਤਾਂ ਵੇਖ ਕੇ ਮੈਨੂੰ ਤੋੜਨਾ ਸੀ ਤੋੜਤਾ ਮੁੜ ਕੇ ਹੁਣ ਮੇਰੀ ਜਾਤ ਨਹੀਂ ਪੁੱਛਦੇ ਤੁਸੀਂ ਓਏ ਇਹੋ ਜੀ ਕੋਈ ਗੱਲ ਨਹੀਂ ਗਈ ਬਣੇ ਕਿਉਂ ਨਹੀਂ ਹੈਗੀ ਵੀਰੇ ਮੈਂ ਨਹੀਂ ਜਾਣਦੀ ਵੀਰੇ ਫਿਰ ਉੱਥੇ ਫਿਰ ਜੇ ਇਹੋ ਜੀ ਗੱਲਾਂ ਮੈਂ ਉਹਨੂੰ ਫੋਨ ਕਰਦਾ ਪੁੱਛਦਾ ਪਰ ਉਹਨੂੰ ਵੀ ਕੀ ਗੱਲ ਹੈ ਵੀ ਕੀ ਪੁੱਛ ਲੈ ਬਾਈ ਹੁਣ ਵੀ ਵੀਰੇ ਮੈਂ ਤੁਹਾਨੂੰ ਦੱਸਦਾ ਮੈਂ ਨਹੀਂ ਜਾਣਦੀ ਵੀਰੇ ਮੈਂ ਤਾਂ ਜਾਣਦੀ ਨਹੀਂ ਵੀਰੇ ਜਿੰਦਾ ਮਰਜੀ ਜ਼ੋਰ ਲਾ ਲੇ ਓਏ ਐਂ ਘਰ ਥੋੜੀ ਬਸਦੇ ਹੁੰਦੇ ਨੇ ਮੈਂ ਤੰਗ ਆ ਵੀਰੇ ਮੈਨੂੰ ਬਹੁਤ ਤੰਗ ਕਰਦੇ ਨੇ ਮਾ ਲਗੜਕ ਵੀ ਤੰਗ ਕਰਦੇ ਹੋ ਕੋਰ ਤੂੰ ਦਾ ਬੋਤਮਨ ਕੇ ਬੈ ਗਈ ਮਾਂ ਇਹਦੀ ਮਰਜ਼ੀ ਆ ਪੁੱਤ ਹੁਣ ਕੀ ਕਰ ਲੈ ਐ ਮਰਜ਼ੀ ਢੋਡੀਆਂ ਮਾਂ ਹੁਣ ਘਰ ਬਾਰ ਬਾਰ ਥੋੜੀ ਬਸਦੇ ਹੁੰਦੇ ਨੇ ਲੈ ਵੀਰੇ ਮੈਨੂੰ ਪਤਾ ਮੈਂ ਕੱਟਦੀ ਆ ਆਪਣੇ ਘਰੇ ਤੁਹਾਨੂੰ ਕੀ ਪਤਾ ਨਾ ਮੰਮੀ ਆਉਂਦੇ ਨਾ ਤੁਸੀਂ ਆਉਂਦੇ ਮੇਰੀ ਕਿਹੜਾ ਤੁਸੀਂ ਜਾਤ ਪੁੱਛਦੇ ਹੋ ਇਹ ਨਿਆਣਾ ਹੁਣ ਇਹ ਕਿੱਥੇ ਘੱਟੂ ਵਿਚਾਰਾ ਕਿੱਥੇ ਕਿੱਥੇ ਫਿਰ ਆ ਨਿਆਣਾ ਕਿਉਂ ਆ ਤੇ ਤੇਰਾ ਗੱਭਰੂ ਆ ਮੇਰਾ ਭਾਈ ਅਗਲੇ ਆਨੇ ਕੇਸ ਕਰਤੇ ਚਲ ਕੋਈ ਨਾ ਕਰਾਂਗੇ ਅਸੀਂ ਚਲ ਕੋਈ ਨਾ ਮਾਂ ਮੈਂ ਕਰਦਾ ਗੱਲ ਉਹਨਾਂ ਨਾਲ ਨੋਰ ਬੋਤ ਗੱਲ ਕੀ ਕਰਦਾ ਵੀਰੇ ਮੈਂ ਨਹੀਂ ਉੱਥੇ ਜਾਂਦੀ ਗੱਲ ਕਰ ਵੀਰੇ ਚਾਹੇ ਨਾ ਕਰ ਤੇਰੀ ਗੱਲ ਕਰਨ ਨਾਲ ਕੁਝ ਨਹੀਂ ਬਣਦਾ ਠੀਕ ਹੈ ਨਾ ਜੋ ਮੈਨੂੰ ਠੀਕ ਲੱਗੂ ਮੈਂ ਉਹ ਕਰੂੰਗਾ ਫਿਰ ਮੈਂ ਤਾਂ ਵੀਰੇ ਉੱਥੇ ਜਾਂਦੀ ਨਹੀਂ ਤੇਰੇ ਕਹਿਣ ਨਾਲ ਕੁਝ ਨਹੀਂ ਹੁੰਦਾਗਾ ਜਾਂਦੀ ਨਹੀਂ ਹੈਗੀ ਮੈਂ ਵੀਰੇ ਮੈਂ ਕੱਟਦੀ ਆ ਤੁਹਾਨੂੰ ਕੀ ਪਤਾ ਮੈਂ ਕਿਵੇਂ ਕੱਟਦੀ ਆ ਮੇਰੀ ਕਿੰਨੀ ਜ਼ਿੰਦਗੀ ਖਰਾਬ ਆ ਵੀਰੇ ਪਰ ਇਹ ਤਨੇ ਪਹਿਲਾਂ ਕਹਿਣਾ ਸੀ ਠੀਕ ਹੈ ਨਾ ਮੈਨੂੰ ਕਿਹੜਾ ਪਤਾ ਸੀ ਵੀਰੇ ਐਡਾ ਬੂੜਾ ਖੁੰਡ ਵੀਰੇ ਥੋਨੇ ਮੇਰੇ ਮੱਥੇ ਮਾਰਿਆ ਐਂ ਨਹੀਂ ਕਹੀ ਹੁੰਦਾ ਫਿਰ ਵੀ ਤੇਰੇ ਘਰ ਵਾਲਾ ਮੇਰੇ ਘਰ ਕੋਰਾ ਵਾਲਾ ਕੋਈ ਨਹੀਂ ਵੀਰੇ ਕਦੇ ਮੇਰੇ ਨਾਲ ਕਿੱਥੇ ਜਾਂਦਾ ਉਹ ਫਿਰ ਸ਼ੌਕ ਪੂਰੇ ਕਰਦਾ ਉਹ ਯਾਰ ਘਰ ਦੇ ਕੰਮ ਕਰਦਾ ਡੰਗਰਾਂ ਦਾ ਕੰਮ ਕਰਦਾ ਡੰਗਰਾਂ ਵਰਗਾ ਹੀ ਹੋ ਰਿਹਾ ਵੀਰੇ ਡੰਗਰਾਂ ਨੂੰ ਸਾਹਮ ਸਾਹ ਕੇ ਮੈਨੂੰ ਨਹੀਂ ਪਤਾ ਉੱਤੋਂ ਮੇਰੀ ਸੱਸ ਪਰੇਸ਼ਾਨ ਕਰਦੀ ਆ ਵੀਰੇ ਮੈਨੂੰ ਐਨਾ ਕੋਈ ਨਾ ਚਲ ਮੈਂ ਕਰੂਗਾ ਗੱਲਾਂ ਉਹ ਉਹ ਕਿਹੜਾ ਮੇਰੇ ਵੀਰੇ ਮੇਰੀ ਕਦਰ ਕਰਦੀ ਆ ਚਲ ਚੁੱਪ ਕਰ ਜਾ ਆਪਣੇ ਜਿਵੇਂ ਮੈਨੂੰ ਠੀਕ ਲੱਗੂਗਾ ਨਾ ਮੈਂ ਉਵੇਂ ਕਰੂਗਾ ਤੇਰੇ ਕਹਿਣ ਨਾਲ ਨਹੀਂ ਮੈਂ ਕੁਝ ਕਰਦਾਗਾ ਜਿਵੇਂ ਮੈਨੂੰ ਠੀਕ ਲੱਗੂਗਾ ਨਾ ਮੈਂ ਉਵੇਂ ਕਰੂਗਾ ਚਲ ਕਰ ਦੀ ਵੀਰੇ ਜਿਵੇਂ ਤੈਨੂੰ ਠੀਕ ਲੱਗੂਗਾ ਮਰਜੀ ਆ ਵੀਰੇ ਤੇਰੇ ਕਿਉਂ ਬਾਈ ਮੈਂ ਤਾਂ ਤੁਹਾਨੂੰ ਇਸ ਵਾਸਤੇ ਬੁਲਾਇਆ ਸੀਗਾ ਤੁਹਾਡੇ ਦੋਮੰਦ ਵਿੱਚ ਕੀ ਰੌਲਾ ਚੱਲੀ ਜਾਂਦਾ ਮੈਨੂੰ ਸਮਝ ਨਹੀਂ ਲੱਗ ਰਹੀ ਹੈ ਹੁਣ ਤੈਨੂੰ ਵੀ ਪਤਾ ਬਾਈ ਸਾਡੀ ਕੱਲੀ-ਕੱਲੀ ਭੈਣ ਆ ਯਾਰ ਜਿੰਨੇ ਜੋਗੇ ਸੀ ਅਸੀਂ ਸਭ ਕੁਝ ਦਿੱਤਾ ਤੇ ਅੱਜ ਤੁਸੀਂ ਆ ਲੀਚ ਗੜੀ ਚੀ ਚੀ ਕਰੀ ਜ ਨੇ ਚੰਗੀ ਗੱਲ ਥੋੜੀ ਹੁੰਦੀ ਹੈ ਬਾਈ ਫਿਰ ਤੇਰੀ ਸੱਸ ਇਹ ਕਹਿੰਦੀ ਮੇਰੀ ਸੱਸ ਤੰਗ ਕਰਦੀ ਆ ਬਾਈ ਘਟੋ ਘਟ ਬਹਿ ਕੇ ਲੈਂਦੀ ਆ ਤੂੰ ਵੀ ਘਟੋ ਘਟ ਆਪਣੀ ਮਾਂ ਨੂੰ ਕਹਿ ਸਕਦਾ ਤੇ ਤੁਸੀਂ ਤਾਂ ਜਮੀ ਨਹੀਂ ਬੋਲਦੇ ਹੈਗੇ ਹੁਣ ਤੈਨੂੰ ਵੀ ਪਤਾ ਸਾਡੀ ਕੁੜੀ ਦਾ ਬਾਈ ਖੱਲੀ-ਕੱਲੀ ਹੈ ਜੀ ਹੁਣ ਅਸੀਂ ਨਹੀਂ ਸੁਣਾਗੇ ਇਹਦੀ ਹੋਰ-ਕੋੜ ਸੁਣੂਗਾ ਕਿਉਂ ਬਾਈ ਕੀ ਗੱਲ ਹੁਣ ਚੁੱਪ ਹੋ ਗਿਆ ਮੈਨੂੰ ਐਦਾਂ ਦੀ ਜੇ ਕੁਝ ਰਹਿੰਦਾ ਮੈਂ ਖਾ ਬੋਲਣਕ ਨਹੀਂਓ ਤਾਂ ਬੋਲ ਦੇ ਜਦੋਂ ਮੇਰੀ ਵਾਰੀ ਆ ਫਿਰ ਤੁਸੀਂ ਸੁਣਿਓ ਕਿ ਤੇਰੀ ਕੀ ਸੁਣਨੀ ਆ ਬਾਈ ਜਿਹੜੀ ਗੱਲ ਸਹੀ ਹੈ ਤਾਂ ਸਹੀ ਆ ਸਾਡੀ ਕੁੜੀ ਤਾਂ ਉੱਥੇ ਤੰਗ ਹੋਈ ਪਈ ਆ ਬਾਈ ਸਾਨੂੰ ਪਤਾ ਨਾ ਅਸੀਂ ਕਿਵੇਂ ਬਸ ਹੁਣ ਕੀ ਬੋਲਾਂ ਘੱਟੋ-ਘੱਟ ਬਾਈ ਆਪਣੀ ਮਾਨਤ ਤਾਂ ਸਮਝਾ ਸਕਦਾ ਹੈ ਬੈ ਕੇ ਲੇਕੇ ਗਿਆ ਫਿਰ ਵੀ ਜੇ ਬਾਈ ਕੰਮ ਨਹੀਂ ਕਰਦੀ ਤਾਂ ਦੱਸ ਮੈਨੂੰ ਇਹਦਾ ਵਿਚਾਰੀ ਆ ਕੇ ਸਾਡੇ ਲੈ ਵੀ ਸਾਰੇ ਲੰਬੇ ਆ ਕੇ ਕੰਦੀ ਆ ਆਖੇ ਤੁਸੀਂ ਮਿਲਣ ਨਹੀਂ ਜਾਂਦੇ ਬਾਈ ਤੈਨੂੰ ਵੀ ਪਤਾ ਮੈਂ ਕੰਮਾਂ ਦੇ ਵਿੱਚ ਕਿਵੇਂ ਵਿਜੀਰ ਹਾਂ ਨਾ ਜੇ ਕੰਮ ਕਰਾਂਗੇ ਤੁਹਾਨੂੰ ਪਤਾ ਉੱਥੇ ਜਾਵਾਂ ਇਹਨਾਂ ਦਾ ਘਟੂ ਘਟ ਸਮਝਦਾਰ ਨਾ ਵੀ ਕਰ ਕੇ ਮੈਂ ਪੈਸੇ ਦਿਉਂਦੇ ਨੇ ਹੁਣ ਬਹਿ ਗਿਆ ਬਾਈ ਤੂੰ ਤਾਂ ਚੁੱਪ ਕਰਕੇ ਇੱਥੇ ਚੁੱਪ ਨਹੀਂ ਬੈਠਿਆ ਮੈਂ ਹੁਣ ਤੇਰੀ ਭੈਣ ਨੂੰ ਵੀ ਕਹਦਾ ਜਿਹੜੀ ਭਰਾਸ ਰੈਂਦੀ ਆ ਕੱਢੇ ਉਹ ਇਹ ਨਹੀਂ ਕੀ ਬੋਲਣਾ ਮੈਂ ਬੋਲ ਕੇ ਤੈਨੂੰ ਸਾਰਾ ਕੁਝ ਦੱਸ ਦਿੰਦਾ ਹਲੇ ਕੀ ਘਟ ਰਹੀ ਜੇ ਤੂੰ ਸੱਚਾ ਹੁੰਦਾ ਨਾ ਹੁਣ ਨੂੰ ਬੋਲ ਕੇ ਚਾਰ-ਚਾਰ ਬੋਲਦਾ ਹੁਣ ਤੂੰ ਬੋਲ ਚੁੱਕਿਆ ਹਾਂ ਤਾਂ ਮੇਰੀ ਗੱਲ ਸੁਣ ਇਹਨੂੰ ਪੁੱਛਿਆ ਸਾਡੇ ਘਰੇ ਨੂੰ ਘਾਟ ਕਾਦੀਆ ਕਦੇ ਘਰ ਦਾ ਕੰਮ ਕਰਿਆ ਨੇ ਪੁੱਛਿਆ ਸਾਡੇ ਪੰਜ ਮੱਝਾਂ ਨੇ ਕਿਤੇ ਨੇ ਧਾਰ ਚੋਵੇ ਕੱਖ ਪਾਏ ਹੁਣ ਹੋਰ ਤਾਂ ਕਿਤੇ ਗੋਹਾ ਸਿੱਟੇ ਹੋਵੇ ਪੁੱਛੇ ਨੂੰ ਹਰੇਕ ਚੀਜ਼ ਇਹਨੂੰ ਘਰੇ ਬੈਠੇ ਨੂੰ ਮਿਲਦੀ ਆ ਪੈਸਾ ਟੁੱਕਰ ਹਾੜੀ ਸੋਣੀ ਸੂਟ ਦਿੰਦੇ ਨੇ ਲੇਕਿਨ ਹੋਰ ਅਸੀਂ ਨੂੰ ਕੀ ਦੇ ਦਈਏ ਇਨੇ ਆਪ ਪਸੰਦੇ ਚੱਦਨੀ ਖਾਂਦੀ ਪਿੰਦੀ ਲੱਤਾਂ ਮਾਰਦੀ ਐ ਕਿਉਂ ਬਾਈ ਆਹ ਕਿਹੋ ਜਿਹੀ ਗੱਲਾਂ ਕਰਦੀ ਖਾਂਦੀ ਪਿੰਦੀ ਲੱਤਾਂ ਮਾਰ ਕੇ ਅੱਛਾ ਪੁੱਛ ਕੁੜੀ ਨੂੰ ਏਦਾ ਕਹਿੰਦੀ ਮਿੰਦੋ ਕੁਛ ਨਹੀਂ ਲੈ ਕੇ ਜਾਂਦੇ ਜਦੋਂ ਮੈਂ ਕਿਸੇ ਰਿਸ਼ਤੇਦਾਰ ਜੀ ਕਹਿੰਦਾ ਉਹਦੀ ਨੱਕ ਮੁੱਲ ਕੱਢਣ ਲੱਗ ਜਿੰਦਾ ਆਖੇ ਮੇਰੀ ਸੱਸ ਕੱਢ ਦੇ ਕਿਤੇ ਤੁਸੀਂ ਕੱਢ ਲਿਓ ਕਿਉਂ ਬਾਈ ਇੰਨੇ ਦਾ ਤਾਂ ਹੱਕ ਮੰਨਦਾ ਆਪਦੇ ਪੇਕੇ ਘਰ ਦਾ ਅਸਰ ਰੱਖ ਸਕਦੀ ਐ ਇਹ ਐ ਨਹੀਂ ਹੁੰਦਾ ਵੀ ਚੁੰਨੀ ਚ ਬਿਸਤਰਾ ਚੱਕਿਆ ਤੀਜੇ ਦਿਨ ਪੇਕੇ ਤੀਜੇ ਦਿਨ ਪੇਕੇ ਬਾਈ ਜਦੋਂ ਤੁਸੀਂ ਨਾਲ ਨਹੀਂ ਤੁਰੋਂਗੇ ਫੇਰ ਅਸੀਂ ਕੋਈ ਨੰਗ ਮਲੰਗ ਨਹੀਂ ਕੰਮ ਕਰਕੇ ਖਾਂਦੇ ਆ ਬਹੁਤ ਕਮੈਂ ਸਿਰਦਾ ਉਹਨਾ ਕੰਮ ਤਾਂ ਤੂੰ ਨਹੀਂ ਕਰਦਾ ਤੂੰ ਵੀ ਮੈਨੂੰ ਬਹੁਤ ਕੁਝ ਬੋਲ ਗਿਆ ਉਹਨੇ ਜੋ ਕਿ ਹੈ ਨਹੀਂ ਮੈਂ ਸਾਰਾ ਕੁਝ ਸਮਾ ਗਿਆ ਜਿੰਨਾ ਤੂੰ ਬੋਲ ਗਿਆ ਅਸੀਂ ਕੋਈ ਨੰਗ ਮਲੰਗ ਨਹੀਂ ਤੁਰੇ ਫਿਰਦੇ ਬਾਈ ਫਿਰ ਨੰਗ ਮਲੰਗ ਤਾਂ ਅਸੀਂ ਵੀ ਤੁਰੇ ਫਿਰਦੇ ਮੈਂ ਸੋਚੀ ਜਾਂਦਾ ਸੀ ਵੀ ਉਹਨੂੰ ਬੋਲ ਲੈਂਦੇ ਉਹਨੂੰ ਬੋਲ ਲੈਂਦੇ ਬੋਲ ਲਾਣੇ ਪਰ ਨੰਗ ਮਲੰਗ ਤਾਂ ਬਾਈ ਅਸੀਂ ਵੀ ਤੁਰੇ ਫਿਰਦੇ ਜਿਵੇਂ ਤੁਸੀਂ ਗੱਲਾਂ ਕਰਦੇ ਹੋ ਠੀਕ ਹੈ ਨਾ ਪਰ ਸਾਡੇ 'ਚ ਕਸੂਰ ਤਾਂ ਕੱਢਦੇ ਕੋਈ ਸਾਡੇ ਪਿੰਡ ਜਾ ਕੇ ਪਤਾ ਕਰ ਵੀ ਕਹਿ ਜਾ ਹਰਦੀਪ ਸੂਹ ਨਾ ਕੁੜੀ ਗੱਲਾਂ ਮਾਰਦਾ ਉਹਨੀ ਔਕਾਤ ਤੈਨੂੰ ਵੀ ਨਹੀਂ ਕੁੜੀ ਪਿੱਛੇ ਲਾ ਕੇ ਬੋਲੀਏ ਨਾ ਤੂੰ अच्छा पर ਸਾਡੀ ਕੁੜੀ ਦਾ ਕੋਈ ਕੋਈ ਸਿਆਣਫਲੀ ਗੱਲ ਹੈ ਕੀ ਤੇਰੇ ਕੋਲ ਬਾਈ ਜੇ ਸਿਆਣ ਬੈ ਤਾਂ ਤੈਨੂੰ ਉੱਥੇ ਬੁਲਾਏ ਕਰੇ ਠੀਕ ਹੈ ਗੱਲ ਤਾਂ ਮੈਂ ਉੱਥੇ ਆ ਕੇ ਵੀ ਕਰ ਸਕਦਾ ਸੀ ਜੇ ਤੇਰੇ ਤਾਂ ਸਿਆਣ ਫੁੰਦੀ ਨਹੀਂ ਸਾਡੀ ਕੁੜੀ ਤੀਜੇ ਦਿਨ ਉਹਦੇ ਤੋਂ ਫੋਨ ਕਰਕੇ ਪੁੱਛਦਾ ਵੀ ਕੀ ਚ ਕਸੂਰਾ ਕੁੜੀਏ ਕੀ ਗੱਲ ਹੈ ਕਸੂਰ ਤਾਂ ਬਾਈ ਥਾਣ ਥੋਡੇ ਚ ਨਾ ਥੋਡੇ ਮਾਂ ਪਤ ਜੀ ਕਸੂਰਾ ਤੂੰ ਸੱਚੀ ਹੁੰਦੇ ਇੱਤਾਂ ਸਾਡੇ ਲੈਵੇਂ ਉਰੇ ਹੋਂ ਉਰੇ ਹੋਂਦੇ ਨਾ ਕਿਉਂ ਅਸੀਂ ਨੰਗ ਮੰੰਗ ਤੁਰੇ ਫਿਰਦੇ ਆਂ ਵੀ ਅਸੀਂ ਥੋਡੇ ਕੋਲ ਆਵਾਂਗੇ ਆਵਾਂਗੇ ਹੱਕ ਕਾਕਾ ਜੀ ਸੋਨ ਨੂੰ ਚੱਪਣ ਦਾ ਸੀ ਵੀ ਸਾਡੀ ਕੁੜੀ ਦਾ ਘਰ ਟੁੱਟਦਾ ਸੀ ਅਸਲ ਦੇ ਵਿੱਚ ਗੱ ਤਾਂ ਨੀ ਮਾ ਹੋ ਕੇ ਮੈਂ ਤੇਰੇ ਕੋਲ ਨਹੀਂ ਆਉਂਗਾ ਸੀ ਇੱਥੇ ਨੀ ਮਾ ਹੋ ਕੇ ਨਹੀਂ ਆਂਦਾ ਸੀ ਇੱਕ ਵਾਰ ਨਹੀਂ ਆਇਆ ਘਟੋ ਘਟ 20 ਵਾਰ ਆ ਚੁੱਕਿਆ 20 ਵਾਰ ਸਾਡੇ ਕੋਲ ਆਹੀ ਤਾਣਾ ਬਾਣਾ ਹੁੰਦਾ ਹੋਰ ਕੋਈ ਕੰਮ ਨਹੀਂ ਨਾ ਕੁੜੀ ਇੱਕ ਵਾਰ ਵੀ ਤੁਸੀਂ ਕੁੜੀ ਨੂੰ ਕਿਹਾ ਨਾਲੇ ਜਦੋਂ ਤੂੰ ਮੇਰੇ ਪਿੰਡ ਆਉਣਾ ਤੇਰੀ ਕਿਹੜੀ ਸੇਵਾ ਨਹੀਂ ਕੀਤੀ ਕਦੋਂ ਤਾਂ ਮੈਨੂੰ ਕੰਮ ਕਰਦੇ ਨੇ ਦੇਖਿਆ ਨਾਲੇ ਮੈਂ ਉਹਨਾਂ ਲੋਕਾਂ ਬੁਝਮਾਈਆਂ ਮਾਰਕਾ ਨਹੀਂ ਹੈਗਾ ਵੀ ਖਾ ਪੀ ਕੇ ਫੇਰ ਨਾਲੀਆਂ ਚ ਡਿੱਗਦਾ ਫਿਰੂੰਗਾ ਜਾਂ ਬਿਸਤਰਿਆਂ ਦੇ ਵਿੱਚ ਮੂਦਾ ਹਾਂ ਅਸੀਂ ਕੰਮ ਕਰਕੇ ਖਾਂਦੇ ਆ ਨਾ ਕੁੜੀ ਹੁਣ ਇਹ ਕੀ ਕਹੀ ਜਾਂਦਾ ਹੁਣ ਬੋਲ ਵੀ ਸਹੀ ਵੀਰੇ बस मेनू दू नाल ਜਾਂਦੀ ਨਹੀਂ ਬੜੀ ਵਧੀਆ ਲੱਗਦਾ ਸੀ ਕੀ ਅਸਲ ਗੱਲ ਤਾਂ ਆ ਕਿ ਇਹਨੂੰ ਬੋਦੀਆਂ ਨਾਲ ਪਸੰਦ ਆ ਦਾੜੀ ਕਿਸ ਨਾਲ ਨਹੀਂ ਹੈ ਨਾ ਤੂੰ ਪਾਗਲ ਹੋਈ ਕੁੜੀਏ ਨਾ ਕੀ ਘਾਟਾ ਵਿਚਾਰੇ ਦੇ ਵਿੱਚ ਆ ਕਿਹੋ ਜਿਹੀ ਗੱਲਾਂ ਕਰਦੀਆਂ ਅਸਲ ਮੇਰੇ ਨਾਲ ਤੁਰਦਾ ਪਸੰਦ ਨਹੀਂ ਲੱਗਦਾ ਨਹੀਂ ਦਾ ਵਿਚਾਰ ਆ ਕੀ ਗੱਲਾਂ ਕਰਦਾ ਤੂੰ ਤੂੰ ਕੀ ਗੱਲ ਕਰੀ ਜਾਨੀ ਹੈਗੀ ਕਾਕਾ ਜੀ ਤੁਸੀਂ ਉਹਦਾ ਵਿਆਹ ਕਰਨਾ ਸੀ ਜੈਲ ਲਾਉਂਦਾ ਨਸ਼ੇ ਪੱਤੇ ਖਾ ਕੇ ਨਾਲੀਆਂ ਦੇ ਵਿੱਚ ਮੂੰਹ ਡੱਗਿਆ ਪਿਆ ਉਹਦੇ ਨਾਲ ਵਿਆਹ ਕਰਨਾ ਸੀ ਜੇ ਆਪਾਂ ਗੰਦੀ ਨਾਲੀ ਦੇ ਕੀੜੇ ਨੂੰ ਫੁੱਲਾਂ ਤੇ ਵਸਾਈਓ ਫੁੱਲਾਂ ਤੇ ਨਹੀਂ ਰਹਿੰਦੇ ਸਹੀ ਕਹਿ ਬਾਈ ਪਰ ਮੈਨੂੰ ਹੁਣ ਥੋੜੀ ਥੋੜੀ ਗੱਲ ਪਤਾ ਲੱਗਣ ਲੱਗਿਆ ਵੀ ਤੇਰੀ ਗਲਤੀ ਨਹੀਂ ਗਈ ਇਹਦੇ ਵਿੱਚ ਗਲਤੀ ਤਾਂ ਸਾਡੀ ਹੋਆ ਜਿਹੜੇ ਇਹਨੂੰ ਚੰਗੇ ਸੰਸਕਰ ਦੇਤੇ ਨਾ ਹੁਣ ਬੋਲ ਨਹੀਂ ਕੀ ਕਹੀ ਜਾਂਦਾ ਬਾਈ ਮੈਂ ਲੋਕਾਂ ਦੇ ਬੰਦਿਆਂ ਵਾਂਗੂ ਨਹੀਂ ਆਪਣੀ ਜਾਇਦਾਦ ਆਪ ਸਾਂਭਦੇ ਆ ਕੰਮ ਕਰਦੇ ਆ ਤੇ ਸਿਰੀ ਪਿਰੀ ਰੱਖ ਕੇ ਉਹਨਾਂ ਨੂੰ ਪੈਸੇ ਕੋਦੇ ਜ਼ਮੀਨ ਜਾਇਦਾਦ ਵੇਚਦੇ ਆ ਜਾਂ ਸਿਰਮਿਆਂ ਚ ਵਗ ਜਾਂ ਕਿਤੇ ਮਹਾਲੀ ਵਗ ਜਾਂ ਘੁੰਮਣ ਫਿਰਨ ਵਗ ਜਾਂ ਉਹਨਾਂ ਚੋਂ ਨਹੀਂ ਅਸੀਂ ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ ਥੋੜੀ ਜ਼ਮੀਨ ਜਾਇਦਾਦ ਚ ਅਸੀਂ ਉਹਨਾਂ ਚੋਂ ਨਹੀਂ ਇਹਨੂੰ ਪੁੱਛ ਇਹਨੇ ਕਦੇ ਵੀ ਕੁਝ ਘਰੇ ਘਰ ਕੀਤਾ ਹੋਵੇ ਆਨਾ ਬਹਨਾ ਲਾ ਕੇ ਇਹ ਪਿੰਡ ਆਵੜਦੀ ਆ ਤੁਹਾਡੇ ਕੋਲ ਤੁਸੀਂ ਸਾਨੂੰ ਗਲਤੀ ਕਹਿੰਦੇ ਹੋ ਤੁਸੀਂ ਕਿਤੇ ਬਲਾ ਕੇ ਪੁੱਛਿਆ ਪੁੱਛਿਆ ਨੂੰ ਨਾ ਆਪਣੇ ਇਹ ਕੀ ਕਹੀ ਜਾਂਦਾ ਮੈਨੂੰ ਤੇਰੇ ਤੋਂ ਇਹ ਭਰੋਸਾ ਨਹੀਂ ਸੀ ਕਿ ਤੂੰ ਸਾਨੂੰ ਇੱਥੇ ਆ ਕੇ ਝੂਠ ਬੋਲੇਂਗੀ ਹੈ ਨਾ ਹੁਣ ਬਾਈ ਦਾ ਝੂਠ ਮੰਨਣਾ ਜਾਂ ਤੇਰਾ ਸੱਚ ਮੰਨਣਾ ਹੁਣ ਬੋਲ ਹੁਣ ਕੋ ਚੁੱਪ ਹੋਗੀ ਮੈਨੂੰ ਤਰੇ ਤੇ ਇਹ ਭਰੋਸਾ ਨਹੀਂ ਸੀ ਪਣੇ ਕਿ ਤੂੰ ਸਾਨੂੰ ਇੱਥੇ ਆ ਕੇ ਝੂਠ ਬੋਲੇਗੀ ਹੈ ਆ ਪਰੌਣਾ ਤਾਂ ਦੇਖ ਲੈ ਵਿਚਾਰਾ ਕਿੰਨਾ ਨਰਮ ਤੇ ਇਹਨੇ ਤਾਂ ਕੋਈ ਗੱਲ ਕਰੀ ਵੀ ਨਹੀਂ ਤੇ ਤੂੰ ਗੱਲਾਂ ਕੁਝ ਹੋਰ ਕਰੀ ਜੰਨੀ ਆ ਆਖੇ ਜਦੋਂ ਮੇਰੇ ਨਾਲ ਤੁਰਦਾ ਮੇਰੀ ਤੌਰ 'ਚ ਵਰਕ ਪੈਂਦਾ ਤਾਂ ਉਹਨੂੰ ਕਹਾਂ ਤੂੰ ਬਹੁਤ ਰਾਜ ਦੀ ਕੁੜੀ ਐ ਨਾ ਤੂੰ ਘਟ-ਘਟ ਮਾੜੀ ਮੋੜੀ ਸ਼ਰਮ ਕਰੀ ਜਾਂਦੀ ਹੁੰਦੀ ਆ ਆਪਣੇ ਔਕਾਤ ਦੇ ਕੇ ਨਾ ਫੇਰ ਪੈਰ ਪਸਾਰੀ ਦੇ ਹੁੰਦੇ ਨੇ ਵੀ ਹਾਂ ਕਿੰਨੇ ਕੇ ਸਾਡੀ ਚਾਦਰ ਹੈਗੀ ਨਾ ਉਹਨੇ ਦੇ ਪੈਰ ਪਸਾਰੀ ਦੇ ਹੁੰਦੇ ਨੇ ਬੀਰੇ ਮੈਂ ਤਾਂ ਕਦੇ ਪਰਖ ਹੀ ਨਹੀਂ ਕਰੀ ਬੀ ਇਹ ਨਸ਼ੇ ਤੋਂ ਦੂਰ ਆ ਮੈਂ ਤਾਂ ਇਹਨੂੰ ਕੋਹਾ ਗੂੜਾ ਸਿੱਟ ਦਿੰਦੇ ਕਿ ਮੈਨੂੰ ਤਾਂ ਇਹੀ ਲੱਗਿਆ ਵੀ ਇਹ ਕੋਏ ਕੁੜੇ ਵਾਲੀ ਹੈ ਕੱਲਾ ਤਾਂ ਇਹਨਾਂ ਨੇ ਬੋਹਾ ਕੁੜਾ ਦੇਖ ਲਿਆ ਤੇ ਇਹਦੇ ਹੋਰ ਗੁਣ ਤਾਂ ਨਹੀਂ ਦੇਖੇ ਵੀ ਇਹਦੇ ਕੀ ਗੁਣ ਨੇ ਆਹ ਹੋਰਾਂ ਦੇ ਜਵਾਈਆਂ ਵਾਂਗੂ ਨਾ ਜੇ ਡੱਕ ਕੇ ਨਾਲ ਜਿੱਡੇ ਗਿਆ ਪਿਆ ਹੁੰਦਾ ਫੇਰ ਤੈਨੂੰ ਚੰਗਾ ਲੱਗਣਾ ਸੀ ਮਾੜੀ ਮੋਟੀ ਗੱਲ ਅਕਲ ਨਾਲ ਕਰੀਦੀ ਹੁੰਦੀ ਆ ਇਹਦਾ ਵਿਚਾਰਾ ਦੇਖ ਤ ਲੈ ਕਿੰਨਾ ਨਰਮ ਤੂੰ ਗੱਲਾਂ ਹੋਰ ਕਰੀ ਜ ਨੇ ਤੇ ਇਹ ਗੱਲਾਂ ਹੋਰ ਕਰਦਾ ਤੇ ਥੋੜੀ ਜਿਹੀ ਟੁਟ-ਕੁਟ ਆਪਸ ਵਿੱਚ ਗੱਲ ਹੀ ਨਹੀਂ ਮਿਲਦੀਆਂ ਕਿ ਹੁਣ ਮੈਨੂੰ ਯਕੀਨ ਹੁੰਦਾ ਵੀ ਸਾਰੇ ਗੱਲਾਂ ਦਾ ਚੱਲ ਕੋਈ ਨਾ ਵੀਰੇ ਮੈ ਤਾਂ ਲੋਕਾਂ ਨੇ ਗੱਲਾਂ ਚ ਆ ਗਈ ਵੀ ਸਾਰਿਆਂ ਦੇ پرانے ਐਨੇ ਮਾਡਲ ਨੇ ਵਧੀਆ ਬਣ ਕੇ ਰਹਿੰਦੇ ਨੇ ਚੱਲ ਕੋਈ ਨਾ ਵੀਰੇ ਕਿਉਂ ਇਹਦੇ ਵਿੱਚ ਕੀ ਘਾਟ ਆ ਵਿਚਾਰੇ ਚ ਤੇ ਵੀਰੇ ਗੋਏ ਤੇ ਗੋਹੇ ਕੂੜੇ ਦਾ ਕੰਮ ਕਰਦਾ ਅੱਛਾ ਜੇ ਗੋਏ ਕੂੜੇ ਦਾ ਕੰਮ ਕਰਦਾ ਇਹਦਾ ਮਤਲਬ ਘੜ ਵੜ ਦੋ ਫਿਰ ਬੰਦੇ ਨੂੰ ਹੈ ਜੇ ਲੋਕਾਂ ਮੰਗੂ ਦੋ ਦੋ ਦਿਹਾੜੀ ਘਰੇ ਰੱਖੇ ਹੁੰਦੇ ਉਹਨਾਂ ਨੂੰ ਪੈਸੇ ਖਵਾਉਂਦਾ ਫਿਰ ਤਾਂ ਤੁਹਾਨੂੰ ਲੱਗਣਾ ਸੋਨਾ ਹੈਨਾ ਅੱਜ ਤੱਕ ਤੈਨੂੰ ਵਿਚਾਰਨੇ ਕਿਤੇ ਕੰਮ ਕਰਨ ਨੂੰ ਕਿਹਾ ਨਾ ਵੀਰੇ ਫੇਰ ਸਰਦਾ ਕੰਮ ਵੀਰੇ ਮੈਂ ਜਿੰਨਾ ਕੁੰਦਾ ਮੈਥੋਂ ਕਰਦੀ ਆ ਪਰ ਮੈਥੋਂ ਇਹਨਾਂ ਨੇ ਮਾਰ ਕੇ ਦੀ ਮੇਰੇ ਕੰਮ ਕਰਾਇਆ ਫੇਰ ਫਟੋ ਘਟ ਪੈਣੇ ਐਂ ਕਰਨੀ ਬਸਦੇ ਹੁੰਦੇ ਠੀਕ ਹੈ ਨਾ ਠੀਕ ਹੈ ਵੀਰੇ ਜੇ ਕੋਈ ਇੱਕ ਉੱਚਾ ਬੋਲਦਾ ਦੂਜਾ ਨੀਵੇਂ ਨੀਵੇਂ ਬੋਲਣਾ ਪੈਂਦਾ ਦੂਜੇ ਨੂੰ ਫੇਰ ਘਰ ਬਸਦੇ ਨੇ ਠੀਕ ਹੈ ਵੀਰੇ ਜੇ ਦੋਏ ਇੱਕ ਇੱਕੋ ਸਰ ਬੋਲੀ ਜੇ ਉਹ ਤੈਨੂੰ ਬੋਲੀ ਜੇ ਤੂੰ ਬੋਲੀ ਜੰਗੀ ਐਂ ਕਰਨੀ ਬਸਦੇ ਹੁੰਦੇ ਠੀਕ ਹੈ ਵੀਰੇ ਸਮਝ ਲੱਗੀ ਨਾ ਮੈਨੂੰ ਤਾਂ ਸਮਝਿਓ ਨਹੀਂ ਵੀਰੇ ਵੀ ਸਰਦਾਰ ਬੰਦਾ ਮੈਂ ਤਾਂ ਲੋਕਾਂ ਨੇ ਮਾਗਰੀ ਲੱਗੀ ਗਈ ਚਲ ਕੋਈ ਨਾ ਤੈਨੂੰ ਅਹਿਸਾਸ ਤਾਂ ਹੋ ਗਿਆ ਨਾ ਆਪਣੇ ਹਾਂ ਵੀਰੇ ਬਾਈ ਚਲ ਮੈਨੂੰ ਮਾਫ ਕਰਦੇ ਯਾਰ ਮੈਨੂੰ ਨਹੀਂ ਪਤਾ ਸੀਗਾ ਯਾਰ ਕੋਈ ਗੱਲ ਨਹੀਂ ਸੱਚੀ ਮੇਰੀ ਭੈਣ ਵੱਲੋਂ ਮੈਂ ਮਾਫੀ ਮੰਗਣੀ ਹੈ ਕੋਈ ਕੋਈ ਨਹੀਂ ਕੋਈ ਨਹੀਂ ਨਾ ਵੀਰੇ ਤੁਸੀਂ ਨਾ ਮੰਗੋ ਮੈਂ ਵੀ ਸੋ ਉਥੋਂ ਦੋਨਾਂ ਤੋਂ ਮਾਫੀ ਮੰਗਣੀ ਹੈ